ਬਹੁਤ ਅੱਛਾ ਲੱਗ ਰਿਹਾ। ਦੇਖੋ, ਉਹ ਬਾਪ ਬੜਾ ਕੋਈ ਭਾਗਾਂ ਵਾਲਾ ਹੁੰਦਾ ਜਿਹੜਾ ਕੰਨਿਆਦਾਨ ਕਰਦਾ, ਔਰ ਅੱਜ ਸਾਨੂੰ ਮੌਕਾ ਮਿਲਿਆ, ਮਹਾਰਾਜ ਨੇ ਸਾਨੂੰ ਆਸ਼ੀਰਵਾਦ ਦਿੱਤਾ ਕਿ ਤੁਸੀਂ ਕੰਨਿਆਦਾਨ ਕਰੋ, ਤਾਂ ਲੱਗੇ ਆ।
ਉਹ ਲਵਿਸ਼ ਨਾਲ ਮੇਰਾ ਬਹੁਤ ਪੁਰਾਣਾ ਸਾਡਾ ਮਿੱਤਰ ਹੈ, ਸਾਡਾ ਭਰਾ ਹੀ ਹੈ, ਦੋਸਤ ਵੀ ਨਹੀਂ ਹੈਗਾ, ਸਾਡਾ ਫੈਮਿਲੀ ਰਿਲੇਸ਼ਨ ਹੈ। ਤੇ ਅੱਜ ਉਹਦੇ ਵਿਆਹ ਤੇ ਆਏ ਆ, ਸਾਨੂੰ ਬੜਾ ਚਾਅ ਆ।
ਲਵਿਸ਼ ਦੀ ਭੈਣ ਆ ਤੇ ਕੋਮਲ ਦੀ ਬੈਸਟ ਫਰੈਂਡ ਆ, ਤੇ ਮੈਂ ਦੋਨੋਂ ਸਾਈਡਾਂ ਤੋਂ ਰੋਲ ਪਲੇ ਕਰ ਰਹੀ ਹਾਂ। ਮੈਂ ਦੋਨਾਂ ਨੂੰ ਬਹੁਤ ਜ਼ਿਆਦਾ ਪਿਆਰ ਕਰਦੀ ਹਾਂ। ਜਦੋਂ ਤੋਂ ਇਹ ਦੋਨੋਂ ਇਕੱਠੇ ਨੇ, I think ਉਸ ਤੋਂ 4 ਦਿਨ ਪਹਿਲਾਂ ਦਾ ਹੀ ਮੈਨੂੰ ਸਾਰਾ ਕੁਝ ਸੀਨ ਪਤਾ ਹੋਏਗਾ।
ਦੁਨੀਆ ਦੇ ਬੜੇ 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 ਸਟਾਰ ਪਲੇਅਰ ਆ ਰਹੇ ਆ ਔਰ ਉੱਥੇ ਵੇਖੋਗੇ ਤੁਹਾਨੂੰ ਸਭ ਪਤਾ ਲੱਗ ਜਾਏਗਾ।
ਕਿਸ ਤਰ੍ਹਾਂ ਲੱਗ
ਅਸੀਂ ਤਾਂ ਸਾਰਿਆਂ ਨੂੰ ਇਨਵੀਟੇਸ਼ਨ ਦਿੱਤੀ ਆ, ਹੁਣ ਅੱਗੇ ਕਿਸੇ ਦੀ ਮਰਜ਼ੀ ਆ।
ਇਹ ਖੁੱਲਾ ਸੱਦਾ ਦਿੱਤਾ ਗਿਆ ਹੈ।
ਖੁੱਲਾ ਸੱਦਾ।
ਹਮੇਸ਼ਾ ਯਾਦ ਰਹਿਣਗੀਆਂ ਸਾਰੀਆਂ ਮੈਮਰੀਜ਼। ਤੇ ਉਹ ਇਸ ਟਾਈਮ ਤੇ ਹੁਣ ਆਫ ਕੋਰਸ ਅੱਜ ਤੋਂ ਬਾਅਦ ਅੰਮ੍ਰਿਤਸਰ ਤੋਂ ਲੁਧਿਆਣਾ ਚੱਲ ਜਾਏਗੀ, ਤੇ ਜਿੰਨਾ ਮਿਸ ਮੈਂ ਉਹਨੂੰ ਕਰਨ ਵਾਲੀ ਹਾਂ, I don't think ਕੋਈ ਹੋਰ ਕਰੇਗਾ।
ਤੁਹਾਨੂੰ ਬਹੁਤ ਬਹੁਤ ਮੁਬਾਰਕਾਂ, ਤੁਸੀਂ ਮੇਰੇ ਸਾਰੇ ਭਰਾ ਹੋ, ਧੰਨਵਾਦ ਤੁਹਾਡਾ, ਤੁਸੀਂ ਸਾਰੇ ਇੱਥੇ ਆਏ ਹੋ, ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ।
ਸਰ, ਕੀ ਕਹਿਣਾ ਚਾਹੋਗੇ?
ਫੋਨ ਸਵੇਰ ਦੇ ਹੁੰਦੇ ਪਏ ਨੇ ਆਸ਼ੀਰਵਾਦ ਦੇ, ਕੀ ਕਹਿਣਾ ਚਾਹੋਗੇ ਸਭ ਤੋਂ ਪਹਿਲਾਂ?
ਦੇਖੋ ਜੀ, ਇਹ ਸਾਰੇ ਪਿਆਰ ਕਰਦੇ ਨੇ ਅੰਮ੍ਰਿਤਸਰ ਵਾਸੀ ਔਰ ਸਾਰੇ ਆਸ਼ੀਰਵਾਦ ਦੇਣ ਆ ਰਹੇ ਨੇ, ਬੜਾ ਖੁਸ਼ੀ ਦਾ ਦਿਨ ਆ ਤੇ ਤੁਸੀਂ ਵੀ ਸਾਰੇ ਰਲ ਕੇ ਆਸ਼ੀਰਵਾਦ ਦੇਵੋ।
ਮਾਨ ਸਾਹਿਬ ਵੀ ਆ ਰਹੇ ਨੇ ਆਸ਼ੀਰਵਾਦ।
ਹਾਂਜੀ, ਮਾਨ ਸਾਹਿਬ ਆ ਰਹੇ ਨੇ।
ਰਾਜੇ ਭਾਜੀ, ਅੱਜ ਅਭਿਸ਼ੇਕ ਦੀ ਕਮੀ ਮਹਿਸੂਸ ਹੋਏਗੀ?
ਸਰ, ਉਹ ਦੇਖੋ ਕੋਈ ਪਤਾ ਨਹੀਂ ਹੁਣੇ ਆ ਜਾਵੇ।
ਨਹੀਂ ਆ ਸਕਦਾ ਵੈਸੇ?
ਹਾਂ, ਹੈਂ?
ਸਰਪ੍ਰਾਈਜ਼ ਮਿਲ ਸਕਦਾ?
ਸਰਪ੍ਰਾਈਜ਼, ਸਰਪ੍ਰਾਈਜ਼ ਹੈ ਜੀ, ਸਰਪ੍ਰਾਈਜ਼ ਰਹਿਣ ਦਿਓ।
ਹੋਏਗਾ, ਕੁਝ ਨਾ ਕੁਝ ਤੇ ਹੋਏਗਾ। ਔਰ ਉੱਥੇ ਦੁਨੀਆ ਦੇ ਬੜੇ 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 ਸਟਾਰ ਪਲੇਅਰ ਆ ਰਹੇ ਆ ਔਰ ਉੱਥੇ ਵੇਖੋਗੇ ਤੁਹਾਨੂੰ ਸਭ ਪਤਾ ਲੱਗ ਜਾਏਗਾ।
ਕਿਸ ਤਰ੍ਹਾਂ ਲੱਗ ਰਿਹਾ ਅੱਜ?
ਅਸੀਂ ਤਾਂ ਸਾਰਿਆਂ ਨੂੰ ਇਨਵੀਟੇਸ਼ਨ ਦਿੱਤੀ ਆ, ਹੁਣ ਅੱਗੇ ਕਿਸੇ ਦੀ ਮਰਜ਼ੀ ਆ।
ਇਹ ਖੁੱਲਾ ਸੱਦਾ ਦਿੱਤਾ ਗਿਆ ਹੈ।
ਰਾਜੇ ਭਾਜੀ, ਪਹਿਲੀ ਖੁਸ਼ੀ ਘਰ ਦੇ ਵਿੱਚ ਕਿਸ ਤਰ੍ਹਾਂ ਲੱਗ ਰਿਹਾ, ਪਹਿਲੇ ਵਿਆਹ ਦਾ ਕਾਰਜ ਹੈ?
ਖੁੱਲਾ ਸੱਦਾ। ਬਹੁਤ ਅੱਛਾ ਲੱਗ ਰਿਹਾ। ਦੇਖੋ, ਉਹ ਬਾਪ ਬੜਾ ਕੋਈ ਭਾਗਾਂ ਵਾਲਾ ਹੁੰਦਾ ਜਿਹੜਾ ਕੰਨਿਆਦਾਨ ਕਰਦਾ, ਔਰ ਅੱਜ ਸਾਨੂੰ ਮੌਕਾ ਮਿਲਿਆ, ਮਹਾਰਾਜ ਨੇ ਸਾਨੂੰ ਆਸ਼ੀਰਵਾਦ ਦਿੱਤਾ ਕਿ ਤੁਸੀਂ ਕੰਨਿਆਦਾਨ ਕਰੋ, ਤਾਂ ਲੱਗੇ ਆ, ਬਾਕੀ ਤੁਹਾਡੇ ਸਾਰੇ ਆਸ਼ੀਰਵਾਦ ਆ।
ਔਰ ਵਿਆਹ ਤੋਂ ਪਹਿਲਾਂ ਜਿਹੜਾ ਟਰੋਫੀ ਵਾਲਾ ਇੱਕ ਤੋਹਫਾ ਵੀ ਦਿੱਤਾ, ਉਹਨੂੰ ਲੈ ਕੇ ਵੀ।
ਤੋਹਫਾ ਦਿੱਤਾ ਗਿਆ ਸੀ।
ਹਾਂਜੀ, ਉਹ ਆਣੇ ਆਪਣੀ ਭੈਣ ਨੂੰ ਦਿੱਤਾ ਤੋਹਫਾ ਦਿੱਤਾ ਅਭਿਸ਼ੇਕ।
ਤਾਂ ਬਿਲਕੁਲ ਅਭਿਸ਼ੇਕ।
ਅੱਛਾ ਰਾਜਕੁਮਾਰ ਜੀ, ਇੱਕ ਸਵਾਲ ਹੋਰ ਹੈ ਕਿ ਪਹਿਲੇ ਦਿਨ ਤੋਂ ਹੀ ਕਾਫੀ ਰੁੱਝੇ ਹੋ, ਸਾਰੇ ਕੰਮ ਤੁਸੀਂ ਆਪ ਕੀਤੇ। ਤੁਹਾਨੂੰ ਜਦੋਂ ਮੈਂ ਬੈਂਕ 'ਚ ਮਿਲਿਆ ਸੀਗਾ ਤਾਂ ਤੁਸੀਂ ਉਦੋਂ ਵੀ ਸਾਰੇ ਚੈੱਕ ਵਗੈਰਾ ਆਪ, ਸਟਾਲ ਵਗੈਰਾ ਸਾਰੇ ਅਰੇਂਜਮੈਂਟ ਕੀਤੇ, ਔਰ ਪਿਓ ਦੇ ਜ਼ਿੰਮੇਵਾਰੀ ਹੁੰਦੀ, ਬੇਸ਼ੱਕ ਵੱਡਾ ਪਰਿਵਾਰ ਹੈ, ਅਭਿਸ਼ੇਕ ਵੱਡਾ ਨਾਮ ਹੈ, ਆਪਣੇ ਹੱਥੀਂ ਤੁਸੀਂ ਹਰ ਇੱਕ ਕੰਮ ਕੀਤਾ, ਕਿੱਦਾਂ ਦਾ ਮਹਿਸੂਸ?
ਦੇਖੋ ਜੀ, ਮੈਂ ਤੇ ਵੈਸੇ ਵੀ ਮੈਨੂੰ ਕਿਸੇ ਵੀ ਯਾਰ ਦੋਸਤ ਦੀ ਕੋਈ ਫੰਕਸ਼ਨ ਹੋਵੇ ਤੇ ਮੈਂ ਉੱਥੇ ਵੱਧ ਚੜ੍ਹ ਕੇ ਕੰਮ ਕਰਦਾ, ਤੇ ਮੇਰੀ ਆਪਣੀ ਬੇਟੀ ਦੀ ਸ਼ਾਦੀ ਆ।
ਅੱਛਾ, ਪੂਰਾ ਫਰਜ਼ ਨਿਭਾਉਂਦੇ।
ਹਾਂ, ਇਹ ਮੇਰੇ ਦੋਸਤ ਆਏ ਇੰਗਲੈਂਡ ਤੋਂ, ਇਹ ਵੀ ਪੁਰਾਣੇ ਕ੍ਰਿਕਟਰ ਨੇ ਔਰ ਇਹ ਲੰਡਨ ਤੋਂ ਪਹੁੰਚੇ ਨੇ, ਇਹਨਾਂ ਨੂੰ ਪੁੱਛੋ ਸ਼ਾਦੀ ਦੇ ਬਾਰੇ।
ਜੀ ਜੀ ਜੀ, ਹਾਂਜੀ ਸਰ।
ਆਓ ਜੀ।
ਭਾਜੀ, ਮੇਰੇ ਕੋਲ ਆਏ ਸੀ ਭਾਬੀ 25 ਸਾਲ ਪਹਿਲਾਂ ਟੀਮ ਲੈ ਕੇ, ਅਕੈਡਮੀ ਟੀਮ, ਤੇ ਉਸ ਤੋਂ ਬਾਅਦ ਸਾਡੀ ਯਾਰੀ ਦੋਸਤੀ ਇੰਨੀ ਵਧੀਆ ਹੋਈ ਹੈ, ਅਸੀਂ ਸੋਚਿਆ ਕਿ ਅਸੀਂ ਸਪੈਸ਼ਲ ਓਕੇਜ਼ਨ ਤੇ ਜ਼ਰੂਰ ਆਉਣਾ ਹੈ। ਭਾਵੇਂ 4-5 ਦਿਨ ਆਏ ਇੰਗਲੈਂਡ ਤੋਂ, ਪਰ ਅਸੀਂ ਕਿਹਾ ਅਸੀਂ ਛੱਡਣਾ ਨਹੀਂ ਮੌਕਾ।
ਪਰਿਵਾਰ ਦੇ ਨਾਲ ਤੁਸੀਂ?
ਹਾਂਜੀ, ਮੈਂ ਵਾਈਫ, ਛੋਟਾ ਬ੍ਰਦਰ, ਉਹ ਵੀ ਲਾਈਕ ਮੇਰੇ ਨਾਲ ਕ੍ਰਿਕਟ ਦਾ ਕੰਮ ਕਰਦਾ।
ਆਪਾਂ ਜੀ ਆਪਣਾ ਨਾਮ ਦੱਸਿਓ ਜੀ ਤੁਸੀਂ।
ਹਾਂਜੀ, ਤਰਲੋਚਨ ਸਿੰਘ ਪਨੇਸਰ।
ਕਿਹੜੀ ਜਗ੍ਹਾ ਤੋਂ ਆਏ ਸੀ?
ਇੰਗਲੈਂਡ, ਯਾਰਕਸ਼ਾਇਰ।
ਤੇ ਅੱਜ ਕਿੱਦਾਂ ਲੱਗ ਰਿਹਾ ਜੀ, ਸ਼ਾਮਲ ਹੋਏ ਤੁਸੀਂ ਵਿਆਹ ਦੇ ਵਿੱਚ?
ਫੈਂਟੈਸਟਿਕ, ਬਿਊਟੀਫੁਲ, ਪਹਿਲੀ ਵਾਰੀ ਆਏ ਰੀਅਲੀ ਇੰਡੀਅਨ ਨਾਲ। ਆਬਵੀਅਸਲੀ ਮੇਰੀ ਡਾਟਰ ਦੇ ਵੈਡਿੰਗ ਹੋਈ ਸੀ 2-3 ਸਾਲ ਪਹਿਲਾਂ।
ਰਾਜਕੁਮਾਰ ਜੀ ਦੇ ਫਰੈਂਡ ਹੋ ਜੀ?
ਹਾਂਜੀ।
ਰਾਜਕੁਮਾਰ ਜੀ ਦੇ ਦੋਸਤ ਹੋ?
ਹਾਂਜੀ, ਅਸੀਂ ਭਾਈ ਦੇ ਫਰੈਂਡ ਆ, 20-25 ਸਾਲ ਤੋਂ ਹੋ ਗਏ ਸਾਡੀ।
ਸ਼ਰਮਾ ਨੂੰ ਤੁਸੀਂ ਜਿਹੜਾ ਬੈਟਸਮੈਨ ਨੰਬਰ 1 ਇਸ ਵਕਤ T20 rank ਵਾ, ਇਹ ਟੂਰਨਾਮੈਂਟ ਨੂੰ ਮੈਨ ਆਫ the tournament ਵੀ ਮਿਲਿਆ, ਉਹ ਤੁਸੀਂ ਪਰਫਾਰਮੈਂਸ ਕਿਸ ਤਰ੍ਹਾਂ ਦੇਖਦੇ ਹੋ?
ਉਹਦੇ ਪਾਸੇ ਰੀਅਲੀ ਵਰਡਸ ਹੀ ਨਹੀਂ ਹੈਗੇ। ਜਦੋਂ ਮੈਂ ਉਹਨੂੰ ਮਿਲਿਆ ਸੀ, ਉਹ ਬਹੁਤ ਛੋਟਾ ਸੀਗਾ। ਜਦੋਂ ਭਾਜੀ ਉਹਨੇ ਉਦੋਂ ਐਕਚੁਅਲੀ ਉਹਦਾ ਵੀਜ਼ਾ ਰਿਫਿਊਜ਼ ਹੋ ਗਿਆ ਸੀ ਤੇ ਆਏ ਨਹੀਂ ਸੀ, ਬਟ ਉਸ ਤੋਂ ਬਾਅਦ ਮੈਂ ਕ੍ਰਿਕਟ ਉਹਦੀ ਬਹੁਤ ਫੋਲੋ ਕੀਤੀ ਹੈ ਤੇ ਫੋਲੋ ਅੱਗੇ ਵੀ ਕਰਾਂਗੇ ਹੋਪਫੁਲੀ। ਟੈਸਟ ਟੀਮ ਛੋਟੀ ਲੈਵਲ ਤੇ।
ਤੁਸੀਂ ਕਿਹਾ ਵੀਜ਼ਾ ਰਿਫਿਊਜ਼ ਹੋ ਗਏ, ਪਰ ਹੁਣ ਉਹ ਕਿਤੇ ਵੀ ਭਾਰਤ ਵਿਸ਼ਵ ਪਰ ਕਿਤੇ ਵੀ ਜਾ ਸਕਦਾ
God is a king, so ਤੇ ਜਿੱਥੇ ਮਰਜ਼ੀ ਕੋਈ
ਪਰਿਵਾਰ ਦੇ ਵਿੱਚ ਅੱਜ ਦੋ ਖੁਸ਼ੀਆਂ ਜੀ।
ਬਹੁਤ ਮਿਹਨਤ ਕੀਤੀ ਹੈ ਬੱਚੇ ਨੇ ਸ਼ੁਰੂ ਤੋਂ ਲੈ ਕੇ ਹੁਣ ਤੱਕ।
ਐਗਜ਼ੈਕਟਲੀ, ਮੈਨੂੰ ਪਤਾ ਭਾਜੀ ਨਾਲ ਮੇਰੀ ਮਹੀਨੇ ਚ ਇੱਕ ਅੱਧੀ ਵੀ ਗੱਲ ਜ਼ਰੂਰ ਹੁੰਦੀ ਹੈ। ਉਹ ਆਲਵੇਜ਼ ਮੈਂ ਇਹੀ ਪੁੱਛਦਾ ਕਿ ਪੁੱਤ ਕਿੱਦਾਂ ਸਭ ਜਾ ਰਿਹਾ, ਤੇ ਉਹ ਬਸ ਇਹੀ ਦੱਸ ਰਿਹਾ ਕਿ ਪ੍ਰੋਗਰੈਸਿੰਗ। ਬਾਕੀ ਤਾਂ ਨਿਊਜ਼ ਤੇ ਕ੍ਰਿਕਟ ਤੇ ਟੈਲੀਵਿਜ਼ਨ ਤੇ ਸਾਰਾ ਕੁਝ ਦਿਸਦਾ ਹੀ ਹੈਗਾ ਕੀ ਹੋ ਰਿਹਾ, ਮੂਹਰੇ ਹੀ ਹੈ, ਸਾਹਮਣੇ ਹੈ। ਬਟ ਐਵਰੀ ਟਾਈਮ ਅਸੀਂ ਉਹਨਾਂ ਨੂੰ ਗੁੱਡ ਵਿਸ਼ੇਸ ਕਰਦੇ। ਓਕੇ।
ਲਵਿਸ਼ ਦੀ ਭੈਣ ਆ ਤੇ ਕੋਮਲ ਦੀ ਬੈਸਟ ਫਰੈਂਡ ਆ ਤੇ ਮੈਂ ਦੋਨੋਂ ਸਾਈਡਾਂ ਤੋਂ ਰੋਲ ਪਲੇ ਕਰ ਰਹੀ ਹਾਂ। ਮੈਂ ਦੋਨਾਂ ਨੂੰ ਬਹੁਤ ਜ਼ਿਆਦਾ ਪਿਆਰ ਕਰਦੀ ਹਾਂ। ਜਦੋਂ ਤੋਂ ਇਹ ਦੋਨੋਂ ਇਕੱਠੇ ਨੇ, I think ਉਸ ਤੋਂ 4 ਦਿਨ ਪਹਿਲਾਂ ਦਾ ਹੀ ਮੈਨੂੰ ਸਾਰਾ ਕੁਝ ਸੀਨ ਪਤਾ ਹੋਏਗਾ।
ਜੁੱਤੀ, ਤੁਸੀਂ ਕਿਹੜਾ ਰੋਲ ਪਲੇ ਕਰ ਰਹੇ ਹੋ?
ਪਹਿਲਾਂ
ਭਰਾ ਦਾ ਉਹ ਕਰ ਆਈ ਹੈ, ਭਰਾ ਦਾ ਉਹ ਕਰੇ ਤੇਰਾ।
ਹਾਂ, thank you ਜੀ।
ਹੁਣ ਜੁੱਤੀਆਂ ਤੁਹਾਡੇ ਕਬਜ਼ੇ 'ਚ ਰਹਿਣਗੀਆਂ?
ਪੂਰੀਆਂ ਪੂਰੀਆਂ, ਬਹੁਤ ਇੰਜੋਏ ਕਰਨ ਵਾਲੇ ਆ, ਹਾਂ।
ਕੀ ਸੋਚਿਆ ਹੁਣ, ਕਿੰਨੀ ਖੁਸ਼ ਲੈਣੀ ਹੈ?
ਉਹ ਤੇ ਤੁਹਾਨੂੰ ਉੱਥੇ ਪਤਾ ਲੱਗੇਗਾ।
ਕੋਈ ਖਾਸ ਫਿਗਰ ਸੋਚੀ ਹੋਣੀ?
I think 5 lakh ਤੋਂ ਤਾਂ ਸ਼ੁਰੂ ਕਰਾਂਗੇ।
ਬਾਰਗੇਨਿੰਗ ਦੀ ਗੁੰਜਾਇਸ਼ ਵੀ ਹੈਗੀ?
ਬਿਲਕੁਲ ਵੀ ਨਹੀਂ, no ਸਾਲੀ is allowed to do that.
Last ਇੱਕ ਸਵਾਲ ਸਾਡਾ, ਕਦੇ ਸੋਚਿਆ ਸੀ ਭਰਾ ਦਾ ਜਾਂ ਤੁਹਾਡੀ ਖਾਸ ਫਰੈਂਡ ਦਾ ਵਿਆਹ ਇੰਨਾ ਯਾਦਗਾਰੀ ਹੋਊ?
ਓ ਹੋ ਹੋ, ਬਹੁਤ ਹੀ ਬਿਊਟੀਫੁਲ ਐਂਡ I think ਹਮੇਸ਼ਾ ਯਾਦ ਰਹਿਣਗੀਆਂ ਸਾਰੀਆਂ ਮੈਮਰੀਜ਼। ਤੇ ਉਹ ਇਸ ਟਾਈਮ ਤੇ ਹੁਣ ਆਫ ਕੋਰਸ ਅੱਜ ਤੋਂ ਬਾਅਦ ਅੰਮ੍ਰਿਤਸਰ ਤੋਂ ਲੁਧਿਆਣਾ ਚੱਲ ਜਾਏਗੀ ਤੇ ਜਿੰਨਾ ਮਿਸ ਮੈਂ ਉਹਨੂੰ ਕਰਨ ਵਾਲੀ ਹਾਂ, I don't think ਕੋਈ ਹੋਰ ਕਰੇਗਾ। ਬਹੁਤ ਇੰਜੋਏ ਕੀਤਾ ਕੋਮਲ ਦੇ ਨਾਲ, ਲਵਿਸ਼ ਦੇ ਨਾਲ, ਤੇ ਹੁਣ ਉਹ ਲੁਧਿਆਣਾ ਜਾ ਕੇ ਇੰਜੋਏ ਕਰਾਂਗੇ।
Thank you.
Thank you.
ਉਹ ਲਵਿਸ਼ ਨਾਲ ਮੇਰਾ ਬਹੁਤ ਪੁਰਾਣਾ ਸਾਡਾ ਮਿੱਤਰ ਹੈ, ਸਾਡਾ ਭਰਾ ਹੀ ਹੈ, ਦੋਸਤ ਵੀ ਨਹੀਂ ਹੈਗਾ, ਸਾਡਾ ਫੈਮਿਲੀ ਰਿਲੇਸ਼ਨ ਹੈ। ਤੇ ਅੱਜ ਉਹਦੇ ਵਿਆਹ ਤੇ ਆਏ ਆ, ਸਾਨੂੰ ਬੜਾ ਚਾਅ ਆ। ਮੈਂ ਸਿਰਫ ਜੁੱਤੀ ਦਾ ਪੱਖ ਕਹਿਣਾ ਆਇਆ ਸੀ ਵੀ ਅਸੀਂ ਵੀ ਪ੍ਰਿਪੇਅਰ ਆ, ਅਸੀਂ ਜੁੱਤੀਆਂ ਦੋ ਲੈ ਕੇ ਆਏ ਆ। ਕੋਈ ਗੱਲ ਨਹੀਂ, ਜੇ ਉਹ ਲੈ ਗਏ ਤਾਂ ਉਹ ਰੱਖ ਸਕਦੇ ਨੇ, ਸਾਡੇ ਕੋਲ ਦੂਸਰੀ ਹੈਗੀ।
ਪਰ 5 ਲੱਖ ਦੀ ਡਿਮਾਂਡ ਕਰਦੇ ਪਏ।
ਕੋਈ ਗੱਲ ਨਹੀਂ ਜੀ, ਅਸੀਂ ਜੁੱਤੀਆਂ ਹੀ ਦੋ ਲਿਆਏ ਆ, ਦੂਜੀ ਵੀ ਜੇ ਚੱਕ ਲਈ ਕੋਈ ਗੱਲ ਨਹੀਂ, ਉਹਦੇ ਭਰਾ ਇੰਨੇ ਨੇ, ਜੁੱਤੀਆਂ ਬਹੁਤ ਨੇ।
ਪਰ ਪਰੰਪਰਾ ਬਣੀ ਆ ਸਗਨਾਂ ਦੀ।
ਕੋਈ ਗੱਲ ਨਹੀਂ, ਉਹ ਤਾਂ ਚਲੋ ਜੀ ਹਾਸਾ ਮਖੌਲ ਕਰਦੇ ਆ, ਜੋ ਪਰੰਪਰਾ ਹੈਗੀ ਆ, ਉਹ ਤਾਂ ਨਿਭਾਈ ਜਾਊਗੀ। Thank you.
ਅੱਜ ਦਿਨ ਬਹੁਤ ਭਾਗਾਂ ਵਾਲਾ ਹੈ, ਜਿਹੜੇ ਭਾਗਾਂ ਦੇ ਦਿਨ ਦੇ ਵਿੱਚ ਇਹਨਾਂ ਦੋਨਾਂ ਦਾ ਕਾਰਜ ਹੋ ਰਿਹਾ ਹੈ। ਗੁਰੂ ਮਹਾਰਾਜ ਦੀ ਓਟ ਦੇ ਵਿੱਚ ਇਹ ਸਾਰਾ ਕੰਮ ਸੰਭਵ ਹੋ ਰਿਹਾ ਹੈ।
ਬਾਕੀ ਬਰਾਤ ਕਿੰਨੀ ਦੇਰ ਪਹੁੰਚਦੀ?
ਬਰਾਤ ਵੱਧ ਤੋਂ ਵੱਧ 15-20 ਮਿੰਟ ਦੇ ਵਿੱਚ।
ਲਵੀ ਸ਼ੁਭਰਾਏ ਪਹੁੰਚ ਚੁੱਕੇ ਨੇ?
ਲਵੀ ਸ਼ਿਵਰਾਏ ਬਸ ਜੰਡਿਆਲਾ ਉੱਥੇ ਬਸ।
ਔਰ ਵਿਆਹ ਤੋਂ ਠੀਕ ਪਹਿਲਾਂ ਜਿਹੜੀ ਟਰਾਫੀ ਅਭਿਸ਼ੇਕ ਸ਼ਰਮਾ ਨੇ ਆਪਣੇ ਨਾਮ ਕੀਤੀ ਔਰ ਉਸ ਤੋਂ ਬਾਅਦ ਇਸ ਵਿਆਹ ਦੀ ਪੂਰੀ ਦੁਨੀਆ 'ਚ ਚਰਚਾ ਹੋ ਰਹੀ ਹੈ, ਆਸ਼ੀਰਵਾਦ ਮਿਲ ਰਿਹਾ।
ਥੋੜਾ ਥੱਲੇ ਕਰ ਲਓ, ਥੱਲੇ ਕਰ ਲਓ, ਫੇਸ ਆਣ ਦਿਓ ਪੂਰਾ।
ਪੂਰੀ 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 ਮੈਂ ਕਹਿੰਦਾ ਰੌਣਕ ਲੱਗੀ ਹੋਈ ਹੈ ਹਰੇਕ ਥਾਂ ਤੇ। ਅਸੀਂ ਉੱਥੇ ਜੇ ਫੰਕਸ਼ਨ ਕੀਤਾ ਸੀ, ਉੱਥੇ ਰੌਣਕ ਸੀ। ਕੱਲ ਨਰਵਾਣਾ ਕਲੱਬ ਦੇ ਵਿੱਚ ਉੱਥੇ ਬਹੁਤ ਵਧੀਆ ਇੰਜੋਏ ਸਾਰਿਆਂ ਨੇ ਕੀਤਾ, ਅਭਿਸ਼ੇਕ ਨੇ ਵੀ ਇੰਜੋਏ ਕੀਤਾ, ਬਹੁਤ ਆਨੰਦ ਸਾਰਿਆਂ ਨੇ ਮਾਣਿਆ।
ਜਿਸ ਤਰ੍ਹਾਂ ਪੂਰੀ ਦੁਨੀਆ 'ਚੋਂ ਦੋਵਾਂ ਨੂੰ ਆਸ਼ੀਰਵਾਦ ਮਾਣ
ਪਿਆਰ, ਸਿਰਫ ਪਿਆਰ ਜਿਹੜਾ ਹੈ ਨਾ, ਦੋਨਾਂ ਨੂੰ ਪਿਆਰ ਮਿਲ ਰਿਹਾ ਹੈ। ਇਹ ਇੱਕ ਨਾਂ ਅਭਿਸ਼ੇਕ ਦੇ, ਇੱਕ ਇਹਦੇ ਫਾਦਰ ਦੇ ਨਾਂ, ਸਿਰਫ ਸਾਰਿਆਂ ਨੂੰ ਇੱਕ ਚੰਗੀ ਇੱਕ ਮੈਸੇਜ ਆ ਰਿਹਾ।
ਅੱਜ ਸੀਐਮ ਸਾਹਿਬ ਵੀ ਆ ਰਹੇ ਆ, ਮੁੱਖ ਮੰਤਰੀ ਜੀ।
ਹਾਂਜੀ, ਉਹ ਵੀ ਆ ਰਹੇ।
ਫਿਰ 5 ਨੂੰ ਰਿਸੈਪਸ਼ਨ ਵੀ ਹੈ ਲੁਧਿਆਣੇ?
ਹਾਂਜੀ, 5 ਤਰੀਕ ਨੂੰ ਮਹਾਰਾਜ ਗ੍ਰੈਂਡ ਚ।
ਕਿਹੜੇ ਸਰ, ਕਿਹੜੇ ਸਰ? ਅਭਿਸ਼ੇਕ ਸਰ, ਅਭਿਸ਼ੇਕ ਬਾਰੇ ਗੱਲ ਹੋਈ ਤੁਹਾਡੀ ਕੋਈ?
ਨਹੀਂ ਜੀ, ਨਹੀਂ, ਉਹ ਨਹੀਂ ਆਣਗੇ।
ਨਹੀਂ, ਠੀਕ ਹੈ ਜੀ, ਠੀਕ ਹੈ।